ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। साढ़े तीन साल हुए हैं अभी, अभी साढ़े तीन साल हुए नहीं है पंजाब में सरकार बने हुए, पचपन हजार से ज्यादा सरकारी नौकरियां देके आपके सामने खड़ा हूं भाई साहब। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀਆਂ ਇਹਨੇ, ਦੋ ਦੋ ਤਿੰਨ ਤਿੰਨ ਲੈ ਲਈਆਂ। ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ, ਤਿੰਨ ਤਿੰਨ ਨੌਕਰੀਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਸੰਬਰ ਦੋ ਹਜ਼ਾਰ ਤੇਈ ਤੋਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਚਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇਣ ਦਾ ਦਾਅਵਾ ਕਰਿਆ ਕਰਦੇ ਸਨ, ਜੋ ਅੱਜ ਦੀ ਤਾਰੀਖ ਵਿੱਚ ਪਚਵੰਜਾ ਹਜ਼ਾਰ ਤੱਕ ਪਹੁੰਚ ਗਿਆ ਹੈ। ਉਸ ਤੋਂ ਕੁਝ ਮਹੀਨੇ ਪਹਿਲਾਂ ਹੀ ਉਹ ਨੌਕਰੀਆਂ ਦਾ ਅੰਕੜਾ ਪੱਚੀ ਹਜ਼ਾਰ ਦੱਸਦੇ ਸਨ। ਮੁੱਖ ਮੰਤਰੀ ਦੇ ਹਿਸਾਬ ਨਾਲ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਗਿਣਤੀ ਦੁੱਗਣੀ ਹੋ ਗਈ ਹੈ। ਹਰ ਚੌਥੇ ਪੰਜਵੇਂ ਦਿਨ ਵਾਲੇ ਸਮਾਗਮ ਦੌਰਾਨ ਮੁੱਖ ਮੰਤਰੀ ਨੌਕਰੀਆਂ ਦਾ ਅੰਕੜਾ ਪੰਦਰਾਂ ਸੌ ਤੋਂ ਲੈ ਕੇ ਦੋ ਢਾਈ ਹਜ਼ਾਰ ਤੱਕ ਵਧਾ ਦਿੰਦੇ ਨੇ। ਇਹ ਕਿਸ ਹਿਸਾਬ ਨਾਲ ਵੱਧਦਾ ਹੈ ਅਤੇ ਇਸ ਉੱਤੇ ਹੁਣ ਸ਼ੰਕੇ ਕਿਉਂ ਖੜ੍ਹੇ ਹੋਣ ਲੱਗੇ ਨੇ, video ਵਿੱਚ ਇਸੇ ਬਾਰੇ ਗੱਲ ਕਰਨੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਵੀ ਕਿਸੇ ਸਮਾਗਮ ਵਿੱਚ ਪੁੱਜਦੇ ਨੇ ਜਾਂ ਫਿਰ ਕਿਤੇ ਉਹ ਚੋਣ ਪ੍ਰਚਾਰ ਲਈ ਪੰਜਾਬ ਜਾਂ ਹੋਰ ਸੂਬੇ ਵਿੱਚ ਜਾਂਦੇ ਨੇ ਤਾਂ ਸਰਕਾਰੀ ਨੌਕਰੀਆਂ ਦਾ ਅੰਕੜਾ ਦੇ ਕੇ ਆਪਣੇ ਸਾਹਮਣੇ ਖੜ੍ਹੇ ਹੋਣ ਦੀ ਗੱਲ ਲਾਜ਼ਮੀ ਕਰਦੇ ਨੇ। ਹੁਣ ਤਾਂ ਉਹਨਾਂ ਦੀ ਇੱਕ ਸਰਕਾਰੀ ਚਿੱਠੀ ਵੀ ਸੋਸ਼ਲ ਮੀਡੀਆ ਵਿੱਚ ਘੁੰਮ ਰਹੀ ਹੈ। ਇਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਰਕਾਰੀ ਨੌਕਰੀ ਹਾਸਲ ਕਰਨ ਵਾਲੇ ਨੌਜਵਾਨ ਨੂੰ ਹੀ ਕੁਝ ਪੁੱਛ ਰਹੇ ਨੇ। ਉਹ ਜਦੋਂ ਸਰਕਾਰੀ ਨੌਕਰੀਆਂ ਦੀ ਗੱਲ ਕਰਦੇ ਨੇ ਤਾਂ ਲੋਕਾਂ ਨੂੰ ਆਪਣੇ ਪਿੰਡ ਆਂਢ ਗੁਆਂਢ ਵਿੱਚ ਪੁੱਛ ਲੈਣ ਲਈ ਵੀ ਕਹਿੰਦੇ ਨੇ। ਸੱਥ ਵਿੱਚ ਬੈਠ ਕੇ ਗੱਲਬਾਤ, ਮੋਟਰ ਉੱਤੇ ਬੈਠ ਕੇ ਕਿਸਾਨਾਂ ਨਾਲ ਗੁਫ਼ਤਗੂ ਜਾਂ ਸਟੇਜਾਂ ਉੱਤੇ ਬੋਲਣ ਮੌਕੇ ਵੀ ਭਗਵੰਤ ਮਾਨ ਦਾਅਵਾ ਠੋਕਦੇ ਨੇ ਕਿ ਕਈ ਪਰਿਵਾਰਾਂ ਵਿੱਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ ਅਤੇ ਕਈ ਇਕੱਲੇ ਨੌਜਵਾਨ ਹੀ ਤਿੰਨ ਤਿੰਨ ਨੌਕਰੀਆਂ ਲੈ ਗਏ ਨੇ। ਹੁਣ ਇਸ ਉੱਤੇ ਸਵਾਲ ਉੱਠੇ ਨੇ। ਪਚਵੰਜਾ ਹਜ਼ਾਰ ਦੇ ਇਸ ਅੰਕੜੇ ਉੱਤੇ ਸ਼ੱਕ ਦੀ ਸੂਈ ਵੀ ਘੁੰਮੀ ਹੈ। ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਵੀ ਗਈਆਂ ਨੇ, ਉਹਨਾਂ ਵਿੱਚ ਵਧੇਰੇ ਗੈਰ ਪੰਜਾਬੀ ਭਾਵ ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, delhi ਸਣੇ ਹੋਰਨਾਂ ਸੂਬਿਆਂ ਦੇ ਨੌਜਵਾਨਾਂ ਨੂੰ ਦੇਣ ਦੇ ਦੋਸ਼ ਲੱਗੇ ਨੇ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇਣ ਦੇ ਦਾਅਵੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਉਹਨਾਂ ਮੁੱਖ ਮੰਤਰੀ ਦੇ ਇਸ ਦਾਅਵੇ ਨੂੰ ਝੂਠਾ ਦੱਸਦਿਆਂ ਆਖਿਆ ਕਿ ਭਗਵੰਤ ਮਾਨ ਹਰ ਥਾਂ ਆਪਣੇ ਭਾਸ਼ਣ ਵਿੱਚ ਇਹ ਸ਼ੇਖੀ ਮਾਰਦੇ ਨੇ ਕਿ ਉਹਨਾਂ ਦੀ ਸਰਕਾਰ ਨੇ ਪੰਜਾਬੀਆਂ ਨੂੰ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਜਦਕਿ ਸੱਚਾਈ ਇਸ ਤੋਂ ਵੱਖਰੀ ਹੈ। ਪਹਿਲਾਂ ਆਹ ਇੱਕ ਛੋਟੀ ਜਿਹੀ ਝਲਕ ਮੁੱਖ ਮੰਤਰੀ ਭਗਵੰਤ ਮਾਨ ਦੇ ਦਾਅਵੇ ਵਾਲੀ ਦੇਖਿਓ, ਫੇਰ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਕਰਦੇ ਹਾਂ।
ਪਚਵੰਜਾ ਹਜ਼ਾਰ ਸਰਕਾਰੀ
ਮੇਰੇ ਵੀ ਮੈਰਿਟ ਤੇ ਆ, ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਸਾਨੂੰ
ਮੈਰਿਟ, ਇੱਕ ਰੁਪਈਏ ਨਹੀਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀਆਂ।
ਸਾਡੇ ਤੇ ਪਿੰਡ ਪਿੰਡ ਤਿੰਨ ਚਾਰ ਮਿਲ ਗਿਆ, ਕਈ ਸਾਲਾਂ ਬਾਅਦ ਮਿਲ ਜਾਂਦੇ ਇਹ।
ਕੋਈ ਪੈਸਾ ਨਹੀਂ। ਹਾਂਜੀ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਕੋਈ ਸਿਫਾਰਿਸ਼ ਨਹੀਂ ਚੱਲਦੀ। ਨੰਬਰ ਲਓ, ਜਿਹਦੇ ਨੰਬਰ ਇੱਕ ਨੰਬਰ ਵੀ ਵੱਧ ਹੈ ਤਾਂ ਉਹਨੂੰ ਨੌਕਰੀ ਮਿਲੂ।
ਕੋਈ ਕੋਈ- ਕਈਆਂ ਨੇ ਦੋ ਦੋ ਤਿੰਨ ਤਿੰਨ ਲੈ ਲਈਆਂ। ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ। ਤਿੰਨ ਤਿੰਨ ਨੌਕਰੀ।
ਉਹ ਤਾਂ ਉਹਦੀ ਮਿਹਨਤ।
ਉਹ ਅੱਗੇ ਕਰੀ ਜਾਵੇ, ਚਾਹੇ ਉਹ ਡੀਸੀ ਲੱਗ ਜਾਏ, ਸਾਨੂੰ ਕੀ ਪ੍ਰੋਬਲਮ।
ਇੱਥੇ ਇੱਕ ਫਾਰਮਾਸਿਸਟ ਫਾਰਮਾਸਿਸਟ ਕੁੜੀ ਹੈ ਭਾਦਲੇ ਦੀ ਮਾਨੂੰ ਪਰ, ਉਹਨੇ ਉਹ ਟੈਸਟ ਪਾਸ ਕਰਿਆ ਤੁਹਾਡੀ ਯੂਨੀਵਰਸਿਟੀ ਹੈ ਜਿਹੜੀ ਫਰੀਦਕੋਟ, ਉਹਦੇ ਵਿੱਚ ਉਹਦਾ ਮੈਰਿਟ ਚੌਥਾ ਨੰਬਰ ਹੈ।
ਪੀਏ ਹਾਂ,
ਆਮ ਘਰ ਦੀ ਕੁੜੀ ਹੈ ਜਮੇ।
ਬਾਬਾ ਫਰੀਦ।
ਹਾਂ, ਬਾਬਾ ਫਰੀਦ। ਉਹਦੀ ਉਹਦੀ ਸਿਲੈਕਸ਼ਨ ਹੋ ਗਈ, ਇੱਕ ਦੋ ਦਿਨ ਨੂੰ ਆਰਡਰ ਆ ਜਾਣਾ।
ਆ ਜਾਣਗੇ।
ਮੇਰੇ ਦੋਸਤ ਦੀ ਕੁੜੀ।
ਅੱਛਾ ਜੀ। ਨਹੀਂ, ਬੱਚੇ ਪਤਾ ਗਿਆ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਦੇ ਆ? ਹੁਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ, ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਮੈਂ ਮੰਗ ਕਰਦਾ ਕਿ ਪੰਜਾਬ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰੇ। ਇਸ ਵਿੱਚ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀਆਂ ਨਿਯੁਕਤੀਆਂ ਦੇ ਨਾਮ ਦੇ ਨਾਲ-ਨਾਲ ਉਹਨਾਂ ਦੇ ਆਧਾਰ ਨੰਬਰ, ਪਿਤਾ ਦਾ ਨਾਮ, ਪਿੰਡ ਦਾ ਨਾਮ ਅਤੇ ਉਸ ਵਿਭਾਗ ਦਾ ਵੇਰਵਾ ਦਿੱਤਾ ਜਾਵੇ ਜਿੱਥੇ ਨੌਕਰੀ ਦਿੱਤੀ ਗਈ ਹੈ। ਜੇਕਰ ਸੱਚਮੁੱਚ ਪਚਵੰਜਾ ਹਜ਼ਾਰ ਪੰਜਾਬੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ ਤਾਂ ਸੂਚੀ ਜਨਤਕ ਕਰੋ। ਇਹ ਮੰਗ ਰੱਖ ਕੇ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ aam aadmi party ਦੀ ਪੰਜਾਬ ਸਰਕਾਰ ਨੂੰ ਘੇਰ ਲਿਆ। ਇਹ ਇੱਕ ਵੱਡੀ ਚੁਣੌਤੀ ਹੈ। ਸਾਨੂੰ ਯਕੀਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ aam aadmi party ਦੀ ਸਰਕਾਰ ਕਦੇ ਵੀ ਇਸ ਲਈ ਰਾਜ਼ੀ ਨਹੀਂ ਹੋਵੇਗੀ। ਇਸ ਦਾ ਕਾਰਨ ਹੈ ਕਿ ਜੋ ਨੌਕਰੀਆਂ ਦਿੱਤੀਆਂ ਗਈਆਂ ਨੇ ਉਹਨਾਂ ਵਿੱਚ ਵੱਡੀ ਗਿਣਤੀ ਗੈਰ ਪੰਜਾਬੀ ਸ਼ਾਮਲ ਨੇ। ਬਾਕੀ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਵਾਲਾ ਅੰਕੜਾ ਵੀ ਸਹੀ ਨਹੀਂ ਜਾਪਦਾ। ਇਸ ਲਈ ਕਦੇ ਵੀ ਇਹ ਵੇਰਵੇ ਜਨਤਕ ਨਹੀਂ ਹੋਣੇ। ਤਾਂ ਕੀ ਫਿਰ ਮੁੱਖ ਮੰਤਰੀ ਭਗਵੰਤ ਮਾਨ ਹਰ ਸਮਾਗਮ ਦੌਰਾਨ ਆਪਣੇ ਭਾਸ਼ਣ ਵਿੱਚ ਝੂਠ ਹੀ ਬੋਲਦੇ ਆ ਰਹੇ ਨੇ? ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਜੋ ਕੁਝ ਨੌਕਰੀਆਂ ਦਿੱਤੀਆਂ ਵੀ ਗਈਆਂ ਨੇ ਉਹਨਾਂ ਵਿੱਚ ਜ਼ਿਆਦਾਤਰ delhi, ਹਰਿਆਣਾ ਅਤੇ ਰਾਜਸਥਾਨ ਦੇ ਬਾਹਰੀ ਲੋਕ ਨੇ ਅਤੇ ਇਹਨਾਂ ਵਿੱਚ ਵੀ aam aadmi party ਨਾਲ ਸੰਬੰਧਿਤ ਕੁਝ ਪਰਿਵਾਰਾਂ ਦੇ ਬੱਚੇ ਸ਼ਾਮਲ ਨੇ। ਕਾਂਗਰਸ ਦੇ ਹੀ ਸੁਖਪਾਲ ਸਿੰਘ ਖਹਿਰਾ ਤਾਂ ਲੰਮੇ ਸਮੇਂ ਤੋਂ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਨੌਕਰੀਆਂ ਦੇਣ ਦਾ ਮੁੱਦਾ ਚੁੱਕਦੇ ਆ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਇਸ ਤੋਂ ਦੋ ਕਦਮ ਅੱਗੇ ਨੌਕਰੀਆਂ ਦੀ ਪੂਰੀ ਸੂਚੀ ਅਤੇ ਨੌਕਰੀਆਂ ਲੈਣ ਵਾਲਿਆਂ ਦੇ ਆਧਾਰ ਨੰਬਰ ਸਮੇਤ ਹੋਰ ਵੇਰਵੇ ਮੰਗ ਕੇ ਸਰਕਾਰ ਨੂੰ ਕਸੂਤਾ ਫਸਾ ਲਿਆ ਹੈ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੌਕਰੀਆਂ ਬਾਰੇ ਵਾਈਟ ਪੇਪਰ ਲਿਆਉਣ ਦੀ ਮੰਗ ਕਰਦੇ ਹੋਏ ਪੰਜਾਬ ਅਤੇ ਪੰਜਾਬ ਸਰਕਾਰ ਨੂੰ delhi ਵਾਲਿਆਂ ਵੱਲੋਂ ਚਲਾਉਣ ਦੀ ਕਿਹੜੀ ਗੱਲ ਕਰ ਰਹੇ ਨੇ। ਉਹ ਨਾਲ ਹੀ ਇੱਕੀ ਸਰਕਾਰੀ ਮਹਿਕਮੇ manish sisodia ਕੋਲ ਹੋਣ ਅਤੇ ਇੱਕੀ ਹੀ ਸਤਿੰਦਰ ਜੈਨ ਦੇ ਕਬਜ਼ੇ ਵਿੱਚ ਹੋਣ ਦੀ ਗੱਲ ਕਹਿ ਰਹੇ ਨੇ।
ਵੇਖੋ, ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹੜਾ ਮਿਸਲੀਡ ਇਹ ਆਪ ਗਵਰਨਮੈਂਟ ਕਰ ਰਹੀ ਕਿ ਅਸੀਂ ਪਚਵੰਜਾ ਹਜ਼ਾਰ ਜੌਬ ਪੰਜਾਬ ਚ ਦਿੱਤੀ। As a leader of the opposition, ਮੈਂ on the floor of the house ਕਈ ਦਫਾ ਸਰਕਾਰ ਨੂੰ ਬੇਨਤੀ ਕਰ ਚੁੱਕਿਆ ਕਿ ਮਾਨ ਸਾਹਿਬ, ਜੇ ਪਚਵੰਜਾ ਹਜ਼ਾਰ ਨੌਕਰੀ ਦਿੱਤੀ ਪੰਜਾਬ, ਕਿਰਪਾ ਕਰਕੇ ਬੈਨੀਫੀਸ਼ੀਅਰੀਜ਼ ਦਾ ਨਾਮ, ਜਿਹਨੂੰ ਨੌਕਰੀ ਦਿੱਤੀ ਉਹਦੇ ਬਾਪ ਦਾ ਨਾਮ, ਉਹਦੇ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ, ਇੱਕ ਵਾਈਟ ਪੇਪਰ ਜਾਰੀ ਕਰੋ, ਕਿਹੜੇ ਮਹਿਕਮੇ 'ਚ ਕਿਹੜੀ ਪੋਸਟ। ਅਜੇ ਤੱਕ ਨਹੀਂ ਦਿੱਤਾ।
ਇਹ ਪਚਵੰਜਾ ਹਜ਼ਾਰ ਤੇ ਹੈ ਕੋਈ ਨਹੀਂ। ਸਾਨੂੰ ਅੱਜ ਸਾਡਾ ਓਪਨ ਚੈਲੰਜ ਹੈ ਕਿ ਵਾਈਟ ਪੇਪਰ ਜਾਰੀ ਕਰਕੇ ਦੱਸੋ ਕਿਹੜੇ ਕਿਹੜੇ ਮਹਿਕਮੇ 'ਚ ਕਿਹੜੇ ਕਿਹੜੇ ਪਿੰਡ ਦਾ ਜਾਂ ਕਿਹੜੇ ਕਿਹੜੇ ਕਸਬੇ ਦਾ ਬੰਦਾ, ਨੰਬਰ ਇੱਕ। ਨੰਬਰ ਦੋ, ਇਹਨਾਂ ਭਰਤੀਆਂ 'ਚ ਵੀ ਸਾਨੂੰ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਲੱਗਦੀ, ਜਿੰਨੀ ਵੀ ਕੋਈ ਪੰਜ ਸੱਤ ਹਜ਼ਾਰ ਭਰਤੀ ਹੋਈ ਹੈ, ਉਹਦੇ ਵਿੱਚ ਮੈਜੋਰਟੀ ਬੰਦੇ ਨਾਨ ਪੰਜਾਬੀ ਆਏ। ਇਹਦੇ ਵਿੱਚ ਕਾਨੂੰਨ ਹੈ ਕਿ ਡੋਮਿਸਾਈਲ ਹੋਣਾ ਚਾਹੀਦਾ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਪੰਜਾਬ 'ਚ ਰਿਹਾ ਹੋਏ, ਦਸਵੀਂ ਦਾ ਐਗਜ਼ਾਮ ਪੰਜਾਬੀ ਵਿੱਚ ਉਸ ਲੜਕੇ ਨੇ ਜਾਂ ਲੜਕੀ ਨੇ ਪਾਸ ਕੀਤਾ। ਮੇਰਾ ਇਹ ਚਾਰਜ ਹੈ as leader of the opposition, ਇਹ ਸਾਰਾ ਫਰਾਡ ਕੇਜਰੀਵਾਲ ਐਂਡ ਕੋ ਕਰਾ ਰਹੀ ਹੈ। ਮੈਜੋਰਟੀ ਭਰਤੀਆਂ ਇਹਦੇ ਵਿੱਚ ਹਰਿਆਣੇ ਦੀਆਂ, ਮੈਜੋਰਟੀ ਭਰਤੀਆਂ ਇਹਦੇ ਵਿੱਚ delhi ਦੀਆਂ, ਮੈਜੋਰਟੀ ਭਰਤੀਆਂ ਰਾਜਸਥਾਨ ਦੀਆਂ ਹੋਈਆਂ ਨੇ। ਅੱਸੀ ਫੀਸਦੀ ਉਹ ਆਏ ਨੇ, ਵੀਹ ਫੀਸਦੀ ਪੰਜਾਬ ਦੇ ਬੱਚੇ ਆਏ ਨੇ। ਅੱਜ ਵੀ ਜਿਹੜੇ ਵੀ ਪੋਸਟਾਂ ਦੇ ਉੱਤੇ ਬੰਦੇ ਲੱਗੇ, ਸਾਰੇ ਗੈਰ ਪੰਜਾਬੀ ਲਾਤੇ। ਅੱਛਾ, ਸਾਰੇ ਨਾਇਬ ਤਹਿਸੀਲਦਾਰ, ਸਪੈਸ਼ਲੀ ਡੇਰਾ ਬੱਸੀ, ਇੱਥੋਂ ਡੋਮਿਸਾਈਲ ਬਕਾਇਦਾ ਤੌਰ ਤੇ ਇਸ਼ਾਰਾ ਕਰ ਦਿੱਤਾ ਜਾਂਦਾ ਇਹਨਾਂ ਨੂੰ ਡੋਮਿਸਾਈਲ ਫੜਾ। ਸੋ ਇਹ ਇੱਕ ਗੱਲ, ਕਿਉਂਕਿ ਅਸੀਂ ਮਲੇਰਕੋਟਲੇ ਆਏ ਹਾਂ, ਹੁਣ ਭਾਵੇਂ ਜ਼ਿਲ੍ਹਾ ਵੱਖਰਾ ਬਣ ਗਿਆ, but part and parcel of Sangrur ਹੀ ਹਮੇਸ਼ਾ ਰਿਹਾ। ਮੇਰਾ ਓਪਨ ਚੈਲੰਜ ਹੈ ਅਮਨ ਨੂੰ ਤੇ ਨਾਲ ਹੀ ਭਗਵੰਤ ਨੂੰ ਕਿ ਆਉਣ ਵਾਲੇ ਸੈਸ਼ਨ ਸਾਨੂੰ ਵਾਈਟ ਪੇਪਰ ਜਾਰੀ ਕਰੋ। ਫਰਜ਼ੀ ਆ ਕ੍ਰਿਕਟ ਬੋਰਡ 'ਚ ਜਿਸ ਤਰ੍ਹਾਂ ਆਪਣੇ ਆਪ ਹੀ ਐਸ ਪਿਛਲੇ ਸਕੋਰ ਬੋਰਡ 'ਚ ਇੱਕ ਸੌ ਚਾਰ ਨੇ, ਅਗਲੇ ਓਵਰ ਤੋਂ ਬਾਅਦ ਇੱਕ ਸੌ ਸੱਤ ਹੋ ਗਏ ਨੇ, ਅਗਲੇ ਵਿੱਚ ਇੱਕ ਸੌ ਗਿਆਰਾਂ ਹੋ ਗਏ। ਟੋਟਲ ਫਰਾਡ, ਟੋਟਲ ਝੂਠ। ਇਹ ਵੇਖੋ, ਪੀਐਚਡੀ ਹੈ, ਡਬਲ ਪੀਐਚਡੀ ਕੇਜਰੀਵਾਲ ਕੋਲ ਝੂਠ ਬੋਲਣ ਦੀ ਤੇ ਸਿੰਗਲ ਭਗਵੰਤ ਕੋਲ, ਤੇ ਸਰਕਾਰ ਵੀ ਟੋਟਲੀ ਝੂਠ ਤੇ ਬੁਨਿਆਦ ਤੇ ਚੱਲ ਰਹੀ, ਤਾਂ ਹੀ ਫੇਲ ਹੋ ਰਹੀ। ਜਿਹੜੀ ਸਾਰਿਆਂ ਨੂੰ ਅਫਸੋਸਨਾਕ ਕਿ ਇਸ ਟਾਈਮ ਪੰਜਾਬ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਰਾਜ ਕਰ ਰਿਹਾ। ਚੀਫ ਮਿਨਿਸਟਰ ਦੀ ਸੀਟ ਰਨ ਕਰ ਰਿਹਾ ਵਿਭਵ ਕੁਮਾਰ, ਜਿਹੜਾ ਇਹਦਾ ਪੀਏ ਹੁੰਦਾ ਸੀ ਕੇਜਰੀਵਾਲ ਦਾ। ਜਿੰਨੇ ਟੋਟਲ ਮਹਿਕਮੇ ਨੇ ਗਵਰਨਮੈਂਟ ਆਫ ਪੰਜਾਬ ਕੋਲ, ਬਿਆਲੀ ਮਹਿਕਮੇ ਨੇ, ਇੱਕੀ ਮਹਿਕਮੇ ਸਤਿੰਦਰ ਜੈਨ ਓਵਰਆਲ ਰਨ ਕਰਦਾ, ਇੱਕੀ ਮਹਿਕਮਿਆਂ ਨੂੰ ਤੁਹਾਡਾ ਉਹ ਦੂਜਾ ਜਿਹੜਾ ਸਿਸੋਦੀਆ ਜੀ। ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣੀ ਲਈ ਹੈ ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ, ਪਤਾ ਨਹੀਂ ਕਿਹੜੇ ਸੂਬੇ ਤੋਂ ਆਇਆ ਹੈ ਉਹ, ਤੂੰ ਪੰਜਾਬ ਦੀ ਹਿਸਟਰੀ ਜਾਣਦਾ?
ਇਸ ਤੋਂ ਅੱਗੇ ਬਾਜਵਾ ਵੋਟ ਚੋਰੀ ਦਾ ਮੁੱਦਾ ਚੁੱਕਦੇ ਨੇ ਅਤੇ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਸਬਕ ਹੁਣ ਪੰਜਾਬੀ ਹੀ ਸਿਖਾਉਣਗੇ। ਭਾਜਪਾ ਨੂੰ ਵੀ ਪਤਾ ਹੈ ਕਿ ਪੰਜਾਬ ਵਿੱਚੋਂ ਵੋਟ ਨਹੀਂ ਮਿਲਣੀ, ਇਸੇ ਕਰਕੇ ਉਹ ਇੱਥੇ ਵੀ ਮਹਾਰਾਸ਼ਟਰ ਅਤੇ ਹੋਰਨਾਂ ਸੂਬਿਆਂ ਵਾਲੀ ਖੇਡ ਖੇਡਣ ਨੂੰ ਫਿਰਦੀ ਹੈ। ਨਾਲ ਹੀ ਉਹ ਪੰਜਾਬੀਆਂ ਨੂੰ ਸੁਚੇਤ ਕਰ ਰਹੇ ਨੇ ਕਿ aam aadmi party ਤੇ ਭਾਰਤੀ ਜਨਤਾ ਪਾਰਟੀ ਦੋਵੇਂ ਰਲੀਆਂ ਹੋਈਆਂ ਨੇ, ਇਸੇ ਕਰਕੇ ਹੀ ਭਗਵੰਤ ਮਾਨ ਦੀ ਸਰਕਾਰ ਭਾਜਪਾ ਨੂੰ ਸਿਆਸੀ ਲਾਹਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਮੋਦੀ ਸਾਹਿਬ ਇਲੈਕਸ਼ਨ ਕਮਿਸ਼ਨ ਨੂੰ ਹੱਥ 'ਚ ਕਰਕੇ, ਕਾਬਜ਼ ਕਰਕੇ ਜਿਹੜੀ independence of judiciary and independence of election commission, ਸਾਰਿਆਂ ਨਾਲੋਂ ਵੱਡਾ ਵੇਖੋ ਅੰਪਾਇਰ ਕ੍ਰਿਕਟ ਦਾ ਜਾਂ ਫੁੱਟਬਾਲ ਦਾ ਜਾਂ ਕਿਸੇ ਵੀ ਗੇਮ ਦਾ, ਹਾਕੀ ਦਾ, ਜਿਹੜਾ ਰੈਫਰੀ ਹੁੰਦਾ ਉਹ ਹੁੰਦਾ। ਜੇ ਰੈਫਰੀ ਹੀ ਕਿਸੇ ਟੀਮ ਨਾਲ ਰਲ ਜੇ ਤਾਂ ਦੂਜੇ ਨੇ ਕੀ ਖੇਡਣਾ ਉੱਥੇ? ਜੋ ਰਾਹੁਲ ਗਾਂਧੀ ਜੀ ਨੇ ਇੱਕ ਐਸਟੈਬਲਿਸ਼ ਕਰ ਦਿੱਤਾ, ਤੁਹਾਡੇ ਕੋਲ ਮਹਾਰਾਸ਼ਟਰ ਦੀਆਂ ਚੰਦ ਵਿਧਾਨ ਸਭਾ ਸੀਟਾਂ ਦੇ ਆਏ ਨੇ, ਵਿਧਾਨ ਸਭਾ 'ਚ ਇੱਕ ਸੀਟ ਤੇ ਸਾਢੇ ਤਿੰਨ ਲੱਖ ਵੋਟ ਸੀ। ਜਦੋਂ ਤੱਕ ਲੋਕ ਸਭਾ ਆਂਦੀ, ਵਿਦਇਨ ਛੇ ਮੰਥਸ ਉਹ ਵੋਟ ਵੱਧ ਕੇ ਪੰਜ ਲੱਖ ਹੋ ਜਾਂਦਾ। ਇੱਕ ਛੋਟੇ ਜਿਹੇ ਵਿਧਾਨ ਸਭਾ ਡੇਢ ਲੱਖ ਵੋਟ ਐਂਟਰ ਹੋਈ, ਹਜ਼ਾਰਾਂ ਵੋਟਾਂ ਕੱਟੀਆਂ ਗਈਆਂ, ਹਜ਼ਾਰਾਂ ਵੋਟਾਂ ਜਾਲੀ ਉੱਥੇ ਪਾਈਆਂ ਗਈਆਂ ਨੇ। ਇੱਕ ਇੱਕ ਵੋਟਰ ਅੱਠ ਅੱਠ ਦਸ ਦਸ ਜਗ੍ਹਾ ਤੇ ਹਿੰਦੁਸਤਾਨ 'ਚ ਵੋਟਾਂ ਪਾ ਰਿਹਾ, ਮਲੇਰਕੋਟਲੇ ਪਾ ਰਿਹਾ, ਕਰਨਾਟਕਾ ਹੀ ਪਾ ਰਿਹਾ, ਕੇਰਲਾ 'ਚ ਵੀ ਪਾ ਰਿਹਾ ਤੇ ਬੰਗਾਲ 'ਚ ਵੀ ਪਾ ਰਿਹਾ। ਤੁਸੀਂ ਮੈਨੂੰ ਦੱਸੋ, ਜੇ ਅਸੀਂ ਡੈਮੋਕ੍ਰੇਸੀ ਆਪਣੀ ਸੇਫਗਾਰਡ ਕਰਨੀ ਤੇ ਇਹਨਾਂ ਨੂੰ ਤੋੜਨਾ ਮੋਦੀ ਇਹਦੀ ਪਾਰਟੀ ਨੂੰ ਜ਼ਰੂਰੀ ਹੈ। ਤੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੇ ਕਦੀ ਮੋਦੀ ਨੂੰ ਵੋਟ ਨਹੀਂ ਪਾਇਆ ਪਿਛਲੀਆਂ ਤਿੰਨ ਇਲੈਕਸ਼ਨ, ਪੰਜਾਬ ਦੀਆਂ ਪੋਲੀਟੀਕਲ ਜਮਾਤਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਣਾ। ਠੱਗੀ ਠੋਰੀ ਤੋਂ ਇਲਾਵਾ ਇਹਨਾਂ ਕੋਲ ਕੋਈ ਜ਼ਰੀਆ ਨਹੀਂ। ਅੱਗੇ ਵੀ ਸਾਡਾ ਕਹਿਣਾ ਤੇ ਹੁਣ ਵੀ ਮੈਂ ਕਹਿ ਰਿਹਾ, ਇੱਕ ਸਿੱਕੇ ਦੇ ਦੋ ਪਹਿਲੂ ਨੇ। aam aadmi party ਦਾ ਜਨਮ ਆਰਐਸਐਸ ਕਾਰਨ ਹੋਇਆ, ਇਹਨੂੰ ਜਨਮ ਦਿੱਤਾ ਆਰਐਸਐਸ। ਹੁਣ ਲੇਟਲੀ ਤੁਸੀਂ ਵੇਖ ਰਹੇ ਹੋ, ਹੁਣ ਬੀਜੇਪੀ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਆ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼, ਦੂਸਰੀ ਕਿ ਥੋੜਾ ਜਿਹਾ ਰੂਰਲ ਪੰਜਾਬ 'ਚ ਇਹਨਾਂ ਦੀ ਐਂਟਰੀ ਕਰਾਈ। ਇਹਨਾਂ ਦੀ ਹੁਣ ਕੋਸ਼ਿਸ਼ ਇਹ ਕਿ ਅਸੀਂ ਬੀਜੇਪੀ ਵਰਸਸ ਆਪ ਕਰਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਆ ਵੇਖ ਰਹੇ ਹੋ, ਪਿੰਡਾਂ ਵਿੱਚ ਇਹਨਾਂ ਪਿੱਛੇ ਬੰਦਾ ਕੋਈ ਨਹੀਂ। ਆ ਜਿਹੜੀ ਬੀਜੇਪੀ ਹੈ, ਬੀਜੇਪੀ ਨੂੰ ਵੋਟਾਂ ਪੰਜਾਬ ਦੇ ਪਿੰਡਾਂ ਵਾਲਿਆਂ ਨੇ ਕਿਹਨੇ ਪਾਣੀ ਜੀ ਵੋਟ? ਬਟ ਉਹਨਾਂ ਨੂੰ ਜਿਉਂਦਿਆਂ ਆਪ ਕਰੇਗੀ।
ਇਸ ਸਮੇਂ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਸਨ, ਜਿਨ੍ਹਾਂ ਨੂੰ ਜਦੋਂ ਪੱਤਰਕਾਰਾਂ ਨੇ ਪੰਜਾਬ ਕਾਂਗਰਸ ਦੀ ਧੜੇਬੰਦੀ ਬਾਰੇ ਸਵਾਲ ਕਰ ਲਿਆ ਤਾਂ ਉਹ ਉਲਟਾ ਮੀਡੀਆ ਨੂੰ ਹੀ ਸਵਾਲ ਕਰਨ ਲੱਗੇ। ਉਹਨਾਂ ਕਿਹਾ ਕਿ ਥੋੜਾ ਬਹੁਤਾ ਵਿਚਾਰਾਂ ਦਾ ਮਤਭੇਦ ਤਾਂ ਇੱਕ ਸਾਂਝੇ ਪਰਿਵਾਰ ਦੇ ਲੋਕਾਂ ਵਿੱਚ ਵੀ ਹੁੰਦਾ ਹੈ, ਪਰ ਪੰਜਾਬ ਕਾਂਗਰਸ ਪੂਰੀ ਤਰ੍ਹਾਂ ਇਕਜੁੱਟ ਹੈ। ਨਾਲ ਹੀ ਉਹ ਪੁੱਛਦੇ ਨੇ ਕਿ ਅਮਨ ਅਰੋੜਾ ਕੀ ਮੁੱਖ ਮੰਤਰੀ ਬਣਨ ਲਈ ਤਰਲੋ ਮੱਛੀ ਨਹੀਂ? ਕੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਚਿਰਾਂ ਤੋਂ ਮੁੱਖ ਮੰਤਰੀ ਬਣਨ ਦੇ ਚਾਹਵਾਨ ਨਹੀਂ ਨੇ? ਇਸ ਦੇ ਨਾਲ ਹੀ ਉਹ ਭਾਜਪਾ ਵਿਚਲੇ ਸੁਨੀਲ ਜਾਖੜ ਅਤੇ ਅਸ਼ਵਨੀ ਸ਼ਰਮਾ ਵਿੱਚ ਮਤਭੇਦ ਦਾ ਮੁੱਦਾ ਵੀ ਚੁੱਕਦੇ ਨੇ। ਉਹ ਤਾਂ ਕਾਂਗਰਸ ਦੇ ਮੁੱਖ ਮੰਤਰੀ ਬਾਰੇ ਵੀ ਆਪੇ ਬੋਲ ਪਏ ਅਤੇ ਤੁਸੀਂ ਵੀ ਦੇਖੋ ਕਿ ਰਾਜਾ ਵੜਿੰਗ ਨੇ ਇਸ ਮੁੱਦੇ ਉੱਤੇ ਕੀ ਕਿਹਾ।
ਮੈਨੂੰ ਲੱਗਦਾ ਕਿ ਉਹ ਵਰਕਰਾਂ ਕੋਲੇ ਜਾ ਕੇ ਮੁਹਿੰਮ ਸਾਨੂੰ ਸ਼ੁਰੂ ਕਰਨ ਦੀ ਇਸ ਮੁੱਦੇ ਤੇ ਲੋੜ ਨਹੀਂ ਹੈ। There are other ਮੁੱਦਾ ਜਿਹੜੇ ਹੈਗੇ ਆ ਪੰਜਾਬ ਦੇ, ਜਿਹੜੇ ਗਰੀਬਾਂ ਦੇ ਮੁੱਦੇ ਹੈ, ਮਜ਼ਦੂਰਾਂ ਦੇ ਮੁੱਦੇ ਹੈ, ਕਿਸਾਨਾਂ ਦੇ ਮੁੱਦੇ ਹੈ, ਲਾਅ ਐਂਡ ਆਰਡਰ ਦਾ ਮੁੱਦਾ ਹੈ, ਪੰਜਾਬ ਦੀ ਇਕਨੋਮੀ ਦਾ ਮੁੱਦਾ ਹੈ, ਪੰਜਾਬ ਦੀ ਇੰਡਸਟਰੀ ਦੇ ਮੁੱਦੇ ਹੈ, ਉਹਨਾਂ ਬਾਰੇ ਤਾਂ ਸਾਡੇ ਕੋਲੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮਸ ਹੈਗੇ ਆ ਕਿ ਅਸੀਂ ਹਰ ਘਰ ਦਾ ਕੁੰਡਾ ਖੜਕਾ ਕੇ ਤੇ ਲੋਕਾਂ ਨੂੰ ਦੱਸਾਂਗੇ ਕਿਸ ਪ੍ਰਕਾਰ aam aadmi party ਨੇ ਤੁਹਾਡੇ ਨਾਲ ਧੋਖਾ ਕੀਤਾ। ਪਰ ਐਜ਼ you said ਕਿ ਤੁਸੀਂ ਆਪਣੀ ਹੀ ਇਹ ਦੱਸਣ ਦੇ ਬਾਰੇ ਮੁਹਿੰਮ ਕੋਈ ਸ਼ੁਰੂ ਕਰੋਗੇ ਕਿ ਤੁਸੀਂ ਇਕੱਠੇ ਹੋ।
ਬਟ ਈਵਨ ਮੈਨੂੰ ਆਨਸਰ ਕਰਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਰ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹਰ ਪਰਿਵਾਰ ਦੇ ਵਿੱਚ ਜਿਹੜੇ ਛੋਟੇ-ਛੋਟੇ ਡਿਫਰੈਂਸਸ ਹੈ, ਉਹ ਪਰਿਵਾਰ 'ਚ ਵੀ ਹੈ ਤੇ ਪਾਰਟੀ 'ਚ ਵੀ ਹੈ। ਮੈਂ ਉਦਾਹਰਨ ਦੇਣੀ ਚਾਹੁੰਦਾ ਕਿ ਕੀ ਜਿਹੜੇ ਸਪੀਕਰ ਨੇ ਸੰਧਵਾਂ ਸਾਹਿਬ, ਕੀ ਉਹ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਟਰਾਈ ਨਹੀਂ ਕਰਦੇ? ਕੀ ਅਮਨ ਅਰੋੜਾ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਤਰਲੋ ਮੱਛੀ ਨਹੀਂ ਹੈ? ਕੀ ਹੋਰ ਲੋਕਾਂ ਦੇ ਉਪਰਾਲੇ ਨਹੀਂ ਹੈ? ਬੀਜੇਪੀ 'ਚ ਮਿਸਟਰ ਜਾਖੜ ਨੇ, ਅੱਜ ਪੰਜਾਬ ਦੇ ਪ੍ਰਧਾਨ ਨੇ, ਕੀ ਅਸ਼ਵਨੀ ਜਿਹੜੇ ਸੀਗੇ ਪੁਰਾਣੇ ਪ੍ਰਧਾਨ, ਉਹਨਾਂ ਨੂੰ ਵਰਕਿੰਗ ਪ੍ਰਧਾਨ ਲਗਾ ਕੇ ਸਾਰੇ ਪੰਜਾਬ 'ਚ ਤੋਰੇ ਫੇਰੇ ਵਾਸਤੇ ਨਹੀਂ ਸਾਂਭਿਆ? ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਵੀ ਹੈ, ਮੈਂ ਅਸਤੀਫਾ ਦੇ ਚੁੱਕਿਆ ਹਾਂ। ਹੁਣ ਲੋਕਾਂ ਨੂੰ ਇਹ ਨਹੀਂ ਪਤਾ ਉਹ ਹੈਗੇ ਕਿ ਨਹੀਂ ਹੈਗੇ। ਹੁਣ ਜਿਹੜੀ ਆ ਗਈ ਸਾਡੀ ਪਾਰਟੀ ਦੀ ਗੱਲ, ਮਾੜੇ ਮੋਟੇ ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਸਦੀਆਂ ਤੋਂ, ਅੱਜ ਤੋਂ ਨਹੀਂ, ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਦੇ ਵੀ ਗੱਲ ਹੈ, ਇਹ ਹੁੰਦੇ ਰਹੇ। ਲੇਕਿਨ ਜਿੱਥੇ ਤੱਕ ਪੰਜਾਬ ਦੀ ਆਬਰੂ ਦੀ ਗੱਲ ਹੈ, ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਕਿਸਾਨਾਂ ਵਾਸਤੇ, ਕਿਰਤੀਆਂ ਵਾਸਤੇ, ਕਾਮਿਆਂ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬ ਦੀ ਧਰਤੀ ਵਾਸਤੇ ਪੰਜਾਬ ਦੇ ਸਾਰੇ ਕਾਂਗਰਸੀ ਸੈਕਰੀਫਾਈਸ ਕਰਨ ਲਈ ਤਿਆਰ ਹੈ। ਅਸੀਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਮੁੱਖ ਮੰਤਰੀ ਬਣੇ ਨਾ ਬਣੇ, ਇਹ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਸਭ ਨੂੰ ਨਾਲ ਲੈ ਕੇ ਚੱਲਾਂਗੇ। ਗਿਲੇ ਸ਼ਿਕਵੇ ਮਾੜੇ ਮੋਟੇ ਹੋਏ ਉਹ ਸਾਰੇ ਮਿਟਾ ਦੇਵਾਂਗੇ। ਹੋ ਜਾਂਦੇ ਹੈ, ਹਰ ਬੰਦੇ ਦੀ ਹਿਊਮਨ ਟੈਂਡੈਂਸੀ ਹੈ, ਹਰ ਬੰਦੇ ਦਾ ਜੀ ਕਰਦਾ ਮੈਂ ਉਸ ਕੁਰਸੀ ਤੇ ਪਹੁੰਚ ਜਾ, ਤੁਹਾਡਾ ਜੀ ਕਰਦਾ ਮੈਂ ਹੋਰ ਉੱਤੇ ਹੋ ਜਾ, ਸੋ ਕੋਈ ਗੱਲ ਨਹੀਂ। ਲੇਕਿਨ ਸਭ ਮਨ ਮੁਟਾਵ ਮਿਟਾ ਕੇ ਜਿਹੜੇ ਮਾੜੇ ਮੋਟੇ ਹੈਗੇ ਆ, ਇੱਕ ਹੀ ਜਗ੍ਹਾ ਤੋਂ ਸੁਨੇਹਾ ਦੇ ਦਿਆਂਗੇ ਕਿ ਸਾਰੇ ਪੰਜਾਬ ਤੇ ਪੰਜਾਬੀਅਤ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਇਕੱਠੇ ਹੈ।